ਦੇ ਤਹਿਤ ਇੱਕ ਵੱਡੀ ਕਾਰਵਾਈ ਕੀਤੀ ਗਈ ਹੈ। ਦੱਸੇ ਕਿ ਕਾਰਵਾਈ ਕਰਦੇ ਹੋਏ ਨਸ਼ਾ ਤਸਕਰ ਦੇ ਘਰ ਨੂੰ ਜ਼ਮੀਂਦੋਜ਼ ਕਰ ਦਿੱਤਾ ਗਿਆ ਹੈ। ਘਰ ਦੀਆਂ ਮਹਿਲਾਵਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਉਹਨਾਂ ਦੇ ਵੱਲੋਂ ਦੁਹਾਈਆਂ ਲਗਾਉਂਦੀਆਂ ਰਹਿ ਗਈਆਂ, ਘਰ ਨਾ ਢਾਉਣ ਦੇ ਲਈ ਉਹਨਾਂ ਦੇ ਵੱਲੋਂ ਦੁਹਾਈਆਂ ਵੀ ਪਾਈਆਂ ਗਈਆਂ। ਪੁਲਿਸ ਨੇ ਉਹਨਾਂ ਦੀ ਇੱਕ ਨਹੀਂ ਸੁਣੀ। ਰੋਂਦੀ ਕੁਰਲਾਉਂਦੀ ਮਹਿਲਾ ਦੀ ਫਰਿਆਦ ਜਿਹੜੀ ਹੈ ਪੁਲਿਸ ਦੇ ਵੱਲੋਂ ਨਹੀਂ ਸੁਣੀ ਗਈ। ਮਹਿਲਾ ਦੇ ਵੱਲੋਂ ਕਿਹਾ ਗਿਆ ਕਿ ਇਸ ਮਕਾਨ ਦੇ ਨਾਲ ਪੁੱਤ ਦਾ ਕੋਈ ਲੈਣਾ ਦੇਣਾ ਨਹੀਂ ਹੈ, ਲੇਕਿਨ ਪੁਲਿਸ ਪ੍ਰਸ਼ਾਸਨ ਧੱਕੇਸ਼ਾਹੀ ਕਰ ਰਹੀ ਹੈ। ਇਹ ਇਲਜ਼ਾਮ ਜਿਹੜਾ ਹੈ ਲਗਾਇਆ ਗਿਆ ਹੈ। ਪਟਿਆਲਾ ਦੇ ਵਿੱਚ ਯੁੱਧ ਨਸ਼ਾ ਦੇ ਵਿਰੁੱਧ ਦੇ ਤਹਿਤ ਕਾਰਵਾਈ ਕੀਤੀ ਗਈ ਹੈ। ਨਸ਼ਾ ਤਸਕਰ ਦੇ ਘਰ ਨੂੰ ਜ਼ਮੀਂਦੋਜ਼ ਕੀਤਾ ਗਿਆ ਹੈ। ਘਰ ਦੀਆਂ ਮਹਿਲਾਵਾਂ ਦਾ ਰੋ ਰੋ ਕੇ ਬੁਰਾ ਹਾਲ ਹੈ ਅਤੇ ਘਰ ਨਾ ਢਾਉਣ ਦੇ ਲਈ ਦੁਹਾਈਆਂ ਜਿਹੜੀਆਂ ਨੇ ਉਹਨਾਂ ਦੇ ਵੱਲੋਂ ਕੀਤੀਆਂ ਗਈਆਂ, ਲੇਕਿਨ ਪੁਲਿਸ ਦੇ ਵੱਲੋਂ ਨਹੀਂ ਸੁਣੀ ਗਈ। ਘਰ ਨਾ ਢਾਉਣ ਦੇ ਲਈ ਪਾਉਂਦੀ ਰਹੀਆਂ ਦੁਹਾਈਆਂ, ਲੇਕਿਨ ਪੁਲਿਸ ਦੇ ਵੱਲੋਂ ਉਹਨਾਂ ਦੀ ਜਿਹੜੀ ਗੁਹਾਰ ਹੈ ਉਹ ਨਹੀਂ ਸੁਣੀ ਗਈ। ਤੁਹਾਨੂੰ ਦੱਸ ਦਈਏ ਕਿ ਰੋਂਦੇ ਕੁਰਲਾਉਂਦੇ ਹੋਏ ਮਹਿਲਾਵਾਂ ਨੇ ਕਿਹਾ ਹੈ ਕਿ ਇਸ ਮਕਾਨ ਦੇ ਨਾਲ ਪੁੱਤ ਦਾ ਕੋਈ ਲੈਣਾ ਦੇਣਾ ਨਹੀਂ ਹੈ, ਪੁਲਿਸ ਪ੍ਰਸ਼ਾਸਨ ਦੇ ਵੱਲੋਂ ਧੱਕੇਸ਼ਾਹੀ ਕੀਤੀ ਜਾ ਰਹੀ ਹੈ। ਤੇ ਪਟਿਆਲਾ ਦੇ ਵਿੱਚ ਯੁੱਧ ਨਸ਼ਿਆਂ ਦੇ ਵਿਰੁੱਧ ਦੇ ਤਹਿਤ ਇਹ ਕਾਰਵਾਈ ਜਿਹੜੀ ਹੈ ਅਮਲ ਦੇ ਵਿੱਚ ਲਿਆਈ ਗਈ ਹੈ। ਪੁਲਿਸ ਪ੍ਰਸ਼ਾਸਨ ਉੱਥੇ ਪਹੁੰਚ ਕੇ ਘਰ ਤੇ ਜਿਹੜਾ ਹੈ ਉਸ ਨੂੰ ਢਾਇਆ ਗਿਆ ਹੈ, ਪੂਰੇ ਘਰ ਨੂੰ ਜ਼ਮੀਂਦੋਜ਼ ਕਰ ਦਿੱਤਾ ਗਿਆ, ਜਿਸ ਦੇ ਕਰਕੇ ਘਰ ਦੀਆਂ ਮਹਿਲਾਵਾਂ ਦੇ ਵੱਲੋਂ ਜਿਹੜਾ ਹੈ। ਤੇ ਇਸੇ ਦੇ ਨਾਲ ਹੀ ਸਾਡੇ ਸਹਿਯੋਗੀ ਹਰਿੰਦਰ ਜੁੜੇ ਹੋਏ ਨੇ ਤਮਾਮ ਜਾਣਕਾਰੀ ਦੇ ਨਾਲ। ਹਰਿੰਦਰ, ਨਸ਼ਾ ਤਸਕਰ ਦੇ ਘਰ ਨੂੰ ਜ਼ਮੀਂਦੋਜ਼ ਕਰ ਦਿੱਤਾ ਗਿਆ, ਲੇਕਿਨ ਮਹਿਲਾਵਾਂ ਦੇ ਵੱਲੋਂ ਸਾਫ਼ ਤੌਰ ਤੇ ਕਿਹਾ ਜਾ ਰਿਹਾ ਹੈ ਕਿ ਇਸ ਘਰ ਦੇ ਨਾਲ ਉਸ ਦਾ ਕੋਈ ਲੈਣਾ ਦੇਣਾ ਨਹੀਂ ਹੈ।
ਜੀ ਬਿਲਕੁਲ, ਪਟਿਆਲਾ ਦੀ ਗੱਲ ਕਰੀਏ ਜਾਂ ਪਿਛਲੇ ਦਿਨੋਂ ਜਿਹੜਾ ਸਰਕਾਰ ਵੱਲੋਂ ਨਸ਼ਾ ਵਿਰੋਧੀ ਜਿਹੜੀ ਇਹ ਕਾਰਵਾਈਆਂ ਚੱਲ ਰਹੀਆਂ, ਲੋਕਾਂ ਦੇ ਜਿਹੜੇ ਘਰ ਜਿਹੜੇ ਨਸ਼ਾ ਤਸਕਰ ਦੇ ਢਾਏ ਜਾਂਦੇ ਨੇ, ਲੇਕਿਨ ਅੱਜ ਅਗਰ ਪਟਿਆਲਾ ਦੀ ਗੱਲ ਕਰੀਏ, ਪਟਿਆਲਾ ਦੇ ਵਿੱਚ ਵੀ ਅੱਜ ਇੱਕ ਜਿਹੜਾ ਨਸ਼ਾ ਤਸਕਰ ਦਾ ਜਿਹੜਾ ਘਰ ਢਾਹਣ ਲਈ ਪੁਲਿਸ ਪ੍ਰਸ਼ਾਸਨ ਪਹੁੰਚਿਆ ਔਰ ਲੇਕਿਨ ਉਹਨਾਂ ਦੇ ਘਰ ਦੇ ਮਹਿਲਾਵਾਂ ਦਾ ਇਹ ਕਹਿਣਾ ਵੀ ਉਹ ਇਹ ਘਰ ਜਿਹੜਾ ਹੈਗਾ ਦੋ ਹਜ਼ਾਰ ਛੇ ਦੇ ਵਿੱਚ ਜਿਹੜਾ ਉਹ ਤਿਆਰ ਹੋਇਆ ਸੀਗਾ, ਉਸਦਾ ਜਿਹੜਾ ਨਸ਼ਾ ਤਸਕਰ ਜਿਹੜਾ ਉਹਦਾ ਬੇਟਾ ਹੈ ਉਹ ਤਕਰੀਬਨ ਉਹ ਜੇਲ੍ਹ 'ਚ ਹੈ ਔਰ ਇਸ ਤਰ੍ਹਾਂ ਦੀ ਕੋਈ ਵੀ ਕਾਰਵਾਈ ਜਿਹੜੀ ਨਹੀਂ ਬਣਦੀ।
ਹੂੰ ਹੂੰ
ਸਿਰਫ ਨਗਰ ਨਿਗਮ ਵੱਲੋਂ ਪਟਿਆਲਾ ਵੱਲੋਂ ਇੱਕ ਨੋਟਿਸ ਜ਼ਰੂਰ ਇਹਨਾਂ ਨੂੰ ਜਾਰੀ ਕੀਤਾ ਗਿਆ ਸੀ ਵੀ ਤੁਹਾਡਾ ਘਰ ਜਿਹੜਾ ਹੈਗਾ ਥੋੜਾ ਜਿਹਾ ਨਜਾਇਜ਼ ਬਣਿਆ, ਲੇਕਿਨ ਅੱਜ ਜਿਹੜਾ ਹੈ ਪਟਿਆਲਾ ਪੁਲਿਸ ਵੱਲੋਂ ਜਿਹੜਾ ਇਸ ਦੇ ਉੱਤੇ ਕਾਰਵਾਈ ਕੀਤੀ ਜਾ ਰਹੀ ਸੀਗੀ, ਉਹਨਾਂ ਵੱਲੋਂ ਇਹੀ ਕਿਹਾ ਜਾ ਰਿਹਾ ਪੁਲਿਸ ਵੱਲੋਂ ਵੀ ਇਹ ਨਸ਼ਾ ਤਸਕਰ ਦਾ ਘਰ ਹੈ, ਉਹ ਨਸ਼ੇ ਦੇ ਨਸ਼ਾ ਵੇਚ ਕੇ ਜਿਹੜਾ ਉਹਨਾਂ ਨੇ ਘਰ ਬਣਾਇਆ। ਲੇਕਿਨ ਮਹਿਲਾਵਾਂ ਦਾ ਇਹੀ ਕਹਿਣਾ ਸੀਗਾ ਵੀ ਇਹ ਘਰ ਸਿਰਫ ਜਿਹੜਾ ਉਹ ਕਾਫੀ ਪੁਰਾਣਾ ਜਿਹੜਾ ਦੋ ਹਜ਼ਾਰ ਛੇ ਦੇ ਵਿੱਚ ਬਣਿਆ ਹੋਇਆ, ਲੇਕਿਨ ਜਿਹੜਾ ਪੁਲਿਸ ਵੱਲੋਂ ਜਿਹੜੀ ਇਹ ਕਾਰਵਾਈ ਕੀਤੀ ਜਾ ਰਹੀ ਹੈ ਬਿਲਕੁਲ ਨਜਾਇਜ਼ ਤੌਰ ਤੇ ਕੀਤੀ ਜਾ ਰਹੀ ਹੈ। ਜੀ
ਹਰਿੰਦਰ, ਇਸ ਤੋਂ ਪਹਿਲਾਂ ਵੀ ਅਸੀਂ ਇੱਕ ਮਾਮਲਾ ਦੇਖਿਆ ਸੀ ਜਦੋਂ ਕਿ ਅਦਾਲਤ ਜਿਹੜਾ ਹੈ ਕੋਰਟ ਦੇ ਵਿੱਚ ਪਟੀਸ਼ਨ ਵੀ ਪਾਈ ਗਈ ਸੀ ਕਿ ਘਰ ਜਿਹੜਾ ਹੈ ਨਹੀਂ ਢਾਇਆ ਜਾਣਾ ਚਾਹੀਦਾ ਹੈ, ਨਾਜਾਇਜ਼ ਕਰਾਰ ਦਿੱਤਾ ਗਿਆ ਸੀ। ਇਸ ਨੂੰ ਕੀ ਲੱਗ ਰਿਹਾ, ਇੱਕ ਵਾਰ ਫਿਰ ਤੋਂ ਇਸ ਮਾਮਲੇ ਤੇ ਜਿਹੜਾ ਹੈ ਗਹਿਰਾਈ ਦੇ ਨਾਲ ਵਿਚਾਰ ਕੀਤਾ ਜਾਏਗਾ?
ਜੀ ਬਿਲਕੁਲ ਬਿਲਕੁਲ ਗੱਲ ਇਸੀ ਗੱਲ ਦੇ ਜਿਹੜੇ ਮਹਿਲਾਵਾਂ ਨੇ ਕਾਫੀ ਸਾਰੇ ਉਹਨਾਂ ਦੇ ਜੋ ਏਰੀਆ ਦੇ ਲੋਕ ਸੀ ਉਹ ਵੀ ਇਸ ਗੱਲ ਨੂੰ ਜਿਹੜਾ ਪੁਲਿਸ ਪ੍ਰਸ਼ਾਸਨ ਨੂੰ ਕਹਿ ਰਹੇ ਸੀ ਵੀ ਇਹ ਘਰ ਜਿਹੜਾ ਕਾਫੀ ਪੁਰਾਣਾ ਬਣਿਆ ਔਰ ਜਿਹੜੇ ਬਜ਼ੁਰਗ ਲੇਡੀ ਹੈ ਉਸਦੇ ਨਾਮ ਤੇ ਹੈ, ਵੀ ਉਹਦੇ ਬੇਟੇ ਦੇ ਨਾਂ ਤੇ ਨਹੀਂ ਹੈਗਾ, ਜਿਹੜਾ ਕਿ ਉਹ ਪਹਿਲੇ ਹੀ ਜਿਹੜਾ ਨਸ਼ਾ ਤਸਕਰ ਦੇ ਵਿੱਚ ਉਹ ਜੇਲ੍ਹ ਦੇ ਵਿੱਚ ਬੈਠਾ ਹੈ।
ਹੂੰ
ਤਾਂ ਕਿਤੇ ਨਾ ਕਿਤੇ ਇਸ ਤਰ੍ਹਾਂ ਦੀਆਂ ਕਾਰਵਾਈਆਂ ਜਿਹੜੀਆਂ ਹੋ ਰਹੀਆਂ, ਕਿਤੇ ਨਾ ਕਿਤੇ ਸਵਾਲੀਆ ਨਿਸ਼ਾਨ ਜਿਹੜਾ ਪ੍ਰਸ਼ਾਸਨ ਦੇ ਉੱਤੇ ਜ਼ਰੂਰ ਖੜਾ ਕਰਦਾ, ਜਾਂ ਉਹ ਪੂਰੀ ਕਾਰਵਾਈ ਨਹੀਂ ਕਰ ਰਹੇ, ਕਿਸ ਤਰ੍ਹਾਂ ਦਾ ਨੋਟਿਸ ਲੈਂਦੇ ਨੇ, ਕਿਸ ਤਰ੍ਹਾਂ ਦੀ ਕੋਈ ਕਾਰਵਾਈ ਕਰਦੇ ਨੇ, ਇਹ ਜਾਂਚ ਦਾ ਵਿਸ਼ਾ ਜ਼ਰੂਰ ਬਣ ਜਾਂਦਾ ਹੈ। ਜੀ
ਬਿਲਕੁਲ, ਤੇ ਇਸ ਜਿਸ ਤਰੀਕੇ ਦੇ ਨਾਲ ਪਰਿਵਾਰ ਦਲੀਲਾਂ ਦੇ ਰਿਹਾ, ਇਹਨਾਂ ਦਲੀਲਾਂ ਤੇ ਪ੍ਰਸ਼ਾਸਨ ਦੇ ਵੱਲੋਂ ਕੋਈ ਜਵਾਬ ਦਿੱਤਾ ਗਿਆ ਹੈ?
ਜਿਹੜਾ ਇਸ ਨੂੰ ਹੁਣ ਕੁਝ ਦੇਰ ਦੀ ਜਿਹੜਾ ਕੁਝ ਜਿਹੜਾ ਉਹਨਾਂ ਦਾ ਪ੍ਰਾਪਰਟੀ ਦਾ ਜਿਹੜਾ ਕੋਈ ਹਿੱਸਾ ਸੀਗਾ, ਮਕਾਨ ਦਾ ਹਿੱਸਾ ਸੀ, ਦੁਕਾਨਾਂ ਸੀਗੀਆਂ, ਉਸ ਨੂੰ ਜਿਹੜਾ ਪੀਲੇ ਪੰਜੇ ਦੇ ਨਾਲ ਕੁਝ ਨੁਕਸਾਨ ਜ਼ਰੂਰ ਪਹੁੰਚਾਇਆ, ਲੇਕਿਨ ਕੁਝ ਗੱਲਬਾਤ ਜ਼ਰੂਰ ਹੋਈ ਹੈ ਔਰ ਇਸ ਕਾਰਵਾਈ ਨੂੰ ਹਜੇ ਫਿਲਹਾਲ ਜਿਹੜਾ ਰੋਕ ਦਿੱਤਾ ਗਿਆ, ਪੁਲਿਸ ਪ੍ਰਸ਼ਾਸਨ ਦੇ ਵੱਲੋਂ ਰੋਕ ਦਿੱਤਾ ਗਿਆ। ਹੁਣ ਅੱਗੇ ਜਾ ਕੇ ਇਹ ਦੇਖਣਾ ਹੁੰਦਾ ਕਿਸ ਤਰ੍ਹਾਂ ਦੀ ਕੋਈ ਕਾਰਵਾਈ ਹੁੰਦੀ ਹੈ ਜਾਂ ਕਿਸ ਤਰ੍ਹਾਂ ਦਾ ਕੋਰਟ ਦਾ ਕੋਈ ਰੁਖ ਕਰਦੇ ਨੇ, ਇਹ ਆਉਣ ਵਾਲਾ ਸਮਾਂ ਹੀ ਦੱਸੇਗਾ ਜੀ।
ਬਹੁਤ ਬਹੁਤ ਸ਼ੁਕਰੀਆ ਹਰਿੰਦਰ ਤਮਾਮ ਜਾਣਕਾਰੀ ਦੇ ਲਈ। ਤੇ ਪਟਿਆਲਾ ਦੇ ਵਿੱਚ ਯੁੱਧ ਨਸ਼ਿਆਂ ਦੇ ਵਿਰੁੱਧ ਦੇ ਤਹਿਤ ਇਹ ਕਾਰਵਾਈ ਕਰਦੇ ਹੋਏ ਘਰ ਨੂੰ ਜ਼ਮੀਦੋਜ਼ ਕਰ ਦਿੱਤਾ ਗਿਆ। ਤੇ ਘਰ ਨੂੰ ਜਿਹੜਾ ਹੈ ਜ਼ਮੀਦੋਜ਼ ਕੀਤਾ ਗਿਆ ਹੈ। ਦੱਸਦੇ ਕਿ ਯੁੱਧ ਨਸ਼ਿਆਂ ਦੇ ਵਿਰੁੱਧ ਦੇ ਤਹਿਤ ਜਿਹੜਾ ਹੈ ਇਹ ਮੁਹਿੰਮ ਚਲਾਈ ਗਈ ਸੀ, ਇਸੇ ਦੇ ਤਹਿਤ ਹੀ ਜਿਹੜਾ ਹੈ।
रोल है। क्या मसला क्या है जी यहाँ पे जो अभी पुलिस जो कार्रवाई करने आ रही है?
और मसला तो सर मैं मैंने इनसे पूछा क्या मसला है, इन्होंने कहा कि कोई कॉर्पोरेशन वाले से लेटर आई थी। ये लेटर देख के वहाँ कॉर्पोरेशन में कमिश्नर के पास गए, वहाँ पे इनको हौसला दिया गया कि कोई दिक्कत नहीं है, कोई बात नहीं है। ये बात कह के इनको वापस भेज दिया। ये फिर इनको लेटर आया कि भाई ये मकान मगर गलत बना हुआ है, तो मैंने इनकी रजिस्ट्री देखी, पूछताछ की, सारा देखा, इधर उधर मोहल्ले वाले से पूछा तो कोई ऐसा नहीं है, पुराना मकान बना हुआ है, दो हज़ार छह में मकान बना हुआ है, कोई मगर रजिस्ट्री में भी कोई कमी नहीं है।
लेकिन पुलिस कहती है भी ये नशा तस्कर है और जो पंजाब सरकार की तरफ से जो है कार्रवाई चल रही है ये नशा तस्कर का कर है, इसलिए इसको जो है ऑर्डर दी, इनको नोटिस भी दिया गया है।
नहीं, नशा तस्कर के बेस से कोई नोटिस नहीं आया, इनको तो सिर्फ कॉर्पोरेशन से आया था कि आपका नक्शा दिखाओ बस।
ठीक।
ਕੀ ਨਾਮ ਹੈ ਮਾਤਾ ਤੁਹਾਡਾ ਜੀ?
ਮੇਰਾ ਨਾਮ ਬਲਵਿੰਦਰ ਕੌਰ ਹੈ।
ਕਿਹੜਾ ਏਰੀਆ ਤੁਹਾਡਾ?
ਸਾਡਾ ਬ- ਬਾਬਾ ਦੀਪ ਨਗਰ ਹੈ।
ਇਹ ਪੁਲਿਸ ਉਰੇ ਮਕਾਨ ਕਿਉਂ ਢਾਣ ਆ ਰਹੀ ਹੈ?
ਇਹ ਮਕਾਨ ਸਾਨੂੰ ਤੇ ਨਗਰ ਨਿਗਮ ਦਾ ਹੁੰਦੇ ਸਨ, ਅਸੀਂ ਉੱਥੇ ਪੇਸ਼ ਹੋਏ ਹਾਂ, ਕਮਿਸ਼ਨਰ ਲੈ ਕੇ ਪੇਸ਼ ਹੋ ਗਏ ਹਾਂ। ਉੱਥੋਂ ਹੁਣ ਸਾਨੂੰ ਫੇਰ ਅੱਜ ਇਹ ਢਾਣ ਆ ਗਏ ਨੇ। ਸਾਡੀ ਆਪਣੀ ਪ੍ਰਾਪਰਟੀ ਹੈ, ਸੱਤ ਕਿੱਲੇ ਜ਼ਮੀਨ ਵੇਚ ਕੇ ਆਏ ਹਾਂ।
ਉਹ ਕਹਿੰਦੇ ਆ ਜੀ, ਕਹਿੰਦੇ ਵੀ ਨਸ਼ਾ ਤਸਕਰ ਦਾ ਘਰ ਹੈ।
ਨਸ਼ਾ ਤਸਕਰ ਦਾ ਘਰ ਹੈ, ਮੁੰਡਾ ਫੜਿਆ ਹੈ, ਇਹਨਾਂ ਛੇ ਸੌ ਗੋਲੀ ਪਾਤੀ ਹੈ, ਨਜਾਇਜ਼ ਪਾ ਕੇ ਨਾ ਮੁੰਡਾ ਅੰਦਰ ਕਰਤਾ। ਸਾਲ ਹੋ ਗਏ ਮੁੰਡੇ ਅੰਦਰ ਹੋਏ ਨੂੰ, ਅਸੀਂ ਉਹ ਰਜਿਸਟਰੀ ਨਹੀਂ, ਉਹ ਜ਼ਮਾਨਤ ਨਹੀਂ ਹੋਈ ਉਦੋਂ ਦੀ।
ਪਹਿਲਾਂ ਵੀ ਪਰਚੇ ਸੀਗੇ ਉਹਦੇ ਤੇ?
ਤੇ ਮਕਾਨ ਕਿਵੇਂ ਢਾਇਆ ਜਾਏਗਾ?
ਮਾਤਾ, ਪਹਿਲਾਂ ਹੀ ਪਰਚਾ ਦਰਜ ਸੀਗਾ?
ਉਹ ਛੋਟਾ ਜਿਹਾ ਪਰਚੇ ਮੁੰਡੇ ਨਾਲ ਉੱਥੇ ਯੂਨੀਵਰਸਿਟੀ ਗਏ ਨੇ, ਮੁੰਡੇ ਨਾਲ ਹੀ ਨੇ ਦੋ ਤਿੰਨ। ਕੋਈ ਪਰਚੇ ਮੇਰੇ ਨਾਂ ਤੇ ਮਕਾਨ ਹੈ।
ਬੱਚਾ ਵੀ ਛੋਟਾ ਜਿਹਾ ਸੀ ਜਦੋਂ ਬਣਿਆ ਮਕਾਨ।
ਉਹਦੇ ਚਾਰ ਪੰਜ ਸਾਲ ਦਾ ਬੱਚਾ ਸੀ।
ਬੱਚਿਆਂ ਦਾ ਬੱਚਿਆਂ ਦਾ ਕੋਈ ਰੋਲ ਨਹੀਂ, ਨਾ ਬੱਚਿਆਂ ਦੇ ਨਾਂ ਤੇ ਜਗ੍ਹਾ ਜੀ, ਨਾ ਉਹਦੇ ਪਿਓ ਦੇ ਨਾਂ ਤੇ ਜਗ੍ਹਾ ਹੈ।
ਜਗ੍ਹਾ ਤਾਂ ਮੇਰੇ ਨਾਂ ਤੇ।
ਜਗ੍ਹਾ ਹੈਗੀ ਮਾਤਾ ਦੇ ਨਾਂ ਤੇ। ਇਹਨਾਂ ਨੇ ਨਾ ਆਪਣੇ ਪੁੱਤਰ ਦੇ ਨਾਂ ਤੇ ਕਰਾਈ ਹੈ, ਨਾ ਆਪਣੇ ਪੋਤਿਆਂ ਦੇ ਨਾਂ ਤੇ ਅਸੀਂ ਬਚਪਨ ਤੋਂ ਦੇਖਦੇ ਆ ਰਹੇ ਹਾਂ।
ਇੱਕ ਮਿੰਟ, ਅੱਗੇ ਆ ਜਾਓ ਭਾਜੀ ਤੁਸੀਂ।
ਅੱਜ ਦੀ ਗੱਲ ਹੈ।
ਛੇ ਦਾ ਉਰੇ ਮਕਾਨ ਬਣਿਆ।
ਛੇ ਦਾ ਮਕਾਨ ਬਣਿਆ ਹੈ। ਹਾਂ, ਛੇ ਦਾ ਸਾਡਾ ਮਕਾਨ ਬਣਿਆ ਹੈ।
ਭਾਜੀ ਅੱਗੇ ਆਓ ਭਾਜੀ, ਆਇਓ ਭਾਜੀ।
ਧੱਕਾ ਨਹੀਂ ਕਰ ਸਕਦੇ, ਅਸੀਂ ਧੱਕਾ ਕਰਨ ਦਿਆਂਗੇ।